ਇਹ ਕਾਰਵਾਈ ਦਾ ਜਿਹੜਾ ਪ੍ਰਕਿਰਿਆ ਹੈ, ਜ਼ਿਆਦਾਤਰ ਕੰਟੀਨਿਊਸ ਹੀ ਰਹੂਗੀ। ਇਹਨੂੰ ਹੁਣ ਰੋਕਿਆ ਨਹੀਂ ਜਾਊਗਾ ਤਾਂ ਕਿ ਲੋਕਾਂ ਨੂੰ ਵੀ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ, ਕਦੀ ਕੋਈ ਕੋਈ ਗਿਰ ਜਾਂਦਾ ਹੈ, ਕੋਈ ਲੰਘਣ ਨੂੰ ਜਗ੍ਹਾ ਨਹੀਂ ਲੱਭਦੀ, ਕਦੀ ਕੁਛ, ਕਦੀ ਕੁਛ, ਇਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਹੈ, ਇਹ ਹੁਣ ਸੋਲਵ ਕਰਨੀਆਂ ਪੈਂਦੀਆਂ।
ਸਰ, ਕਿਸ ਤਰ੍ਹਾਂ ਦੇ ਜਿਹੜੀ ਬਾਜ਼ਾਰ ਹੈ, ਹਰਿਆਣਾ ਬਾਜ਼ਾਰ ਕਾਫੀ ਜਿਹੜਾ ਭੀੜ ਭੜੱਕੇ ਵਾਲਾ ਬਾਜ਼ਾਰ ਹੈ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਪਰ ਤੁਹਾਡੇ ਆਉਣ ਤੋਂ ਕੁਝ ਹੀ ਸਮਾਂ ਪਹਿਲਾਂ ਬਾਜ਼ਾਰ ਖਾਲੀ, ਇਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲ ਜਾਂਦੀ ਕਿਸੇ ਤਰ੍ਹਾਂ ਦੀ?
ਹਾਂਜੀ। ਇਹਨਾਂ ਨੂੰ ਇਨਫੋਰਮੇਸ਼ਨ ਤਾਂ ਮਿਲਦੀ ਜਦੋਂ ਅਸੀਂ ਉੱਥੋਂ ਚੱਲਦੇ ਹਾਂ, ਕਾਰਵਾਈ ਕਰਦੇ ਹਾਂ। ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ। ਜਦੋਂ ਕਾਰਵਾਈ ਸਾਡੀ ਜੋਤੀ ਚੌਂਕ ਤੋਂ ਸ਼ੁਰੂ ਹੁੰਦੀ ਹੈ, ਮਲਕੀ ਭਵਾਨੀ ਚੌਂਕ ਤੋਂ ਸ਼ੁਰੂ ਹੁੰਦੀ ਹੈ, ਉੱਥੋਂ ਹੀ ਇਹਨਾਂ ਨੂੰ ਪਤਾ ਲੱਗ ਜਾਂਦਾ। ਇਹ ਫਿਰ ਆਪਣਾ ਸਮਾਨ ਪਹਿਲਾਂ ਹੀ ਕੱਟ ਜਾਂਦੇ ਆ। ਬਟ ਅਸੀਂ ਇਸ ਸਿਸਟਮ ਨੂੰ ਥੋੜ੍ਹਾ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਚਲਾਨ ਅਸੀਂ ਕੱਟੀਏ, ਚਲਾਨ ਸਿੱਧੇ ਕੋਰਟ 'ਚ ਭੇਜੀਏ, ਉੱਥੇ ਹੀ ਜੁਰਮਾਨਾ ਹੋਵੇ।
ਇਹਨਾਂ ਦਾ ਕੋਈ ਪੱਕਾ ਇਲਾਜ ਹੋ ਸਕਦਾ? ਕਿਉਂਕਿ ਤੁਹਾਡੇ ਜਾਣ ਤੋਂ ਕੁਝ ਹੀ ਸਮਾਂ ਬਾਅਦ ਫਿਰ ਉਹੀ ਪੋਜੀਸ਼ਨ ਹੋਈ ਨਹੀਂ।
ਇਹੀ ਹੈ ਪੱਕਾ ਇਹਨਾਂ ਨੂੰ। ਨਹੀਂ, ਇਹੀ ਇਹਦਾ ਪੱਕਾ ਇਲਾਜ ਹੈ ਵੀ ਜਿਹੜਾ ਚਲਾਨ ਦਾ ਅਮਾਉਂਟ ਆ, ਉਹਦੀ ਵਧਾਈ ਜਾਵੇ ਤਾਂ ਕਿ ਇਹਨਾਂ ਨੂੰ ਵੀ ਪਤਾ ਲੱਗੇ ਵੀ ਚਲਾਨ ਜਿਹੜੇ ਭੁਗਤਣੇ ਆ, ਇਹ ਕਿੱਦਾਂ ਭੁਗਤਣੇ ਆ।
ਜੀ। ਅੱਜ ਕੋਈ ਚਲਾਨ ਕੱਟ?
ਹਾਂਜੀ, ਨਹੀਂ, ਅੱਜ ਨਹੀਂ ਕੋਈ ਚਲਾਨ ਕੱਟਿਆ। ਅਸੀਂ ਇਹਦੀ ਅਮਾਉਂਟ ਨੂੰ ਥੋੜ੍ਹਾ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਇਸ ਨੂੰ ਪਤਾ ਤਾਂ ਲੱਗੇ ਵੀ ਚਲਾਨ ਕੱਟਿਆ।
ਇਹ ਕਦੋਂ ਤੋਂ ਕਾਰਵਾਈ ਸ਼ੁਰੂ ਹੋ ਗਈ ਹੈ ਵਾਲੀ?
ਇਹ ਬਹੁਤ ਜਲਦੀ ਸ਼ੁਰੂ ਹੋ ਜਾਣੀ ਹੈ। ਸਾਡੀ ਗੱਲ ਚੱਲਦੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੱਲਦੀ ਹੈ ਤੇ ਉਹਨਾਂ ਨਾਲ ਵੀ ਗੱਲ ਚੱਲਦੀ ਹੈ। ਤੁਹਾਨੂੰ ਜਿਹਨਾਂ ਤਾਂ ਗੱਲ ਹੋਈ ਗਈ ਹੈ, ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਅਸੀਂ ਡੀਸੀ ਸਾਹਿਬ ਨਾਲ ਗੱਲ ਕਰਕੇ ਇਹਨੂੰ ਥੋੜ੍ਹਾ ਅਮੈਂਡਮੈਂਟ ਕਰ ਦਿੰਦੇ ਹਾਂ। ਇਹ ਕਾਰਵਾਈ ਦਾ ਜਿਹੜਾ ਪ੍ਰਕਿਰਿਆ ਹੈ, ਜ਼ਿਆਦਾਤਰ ਕੰਟੀਨਿਊਸ ਹੀ ਰਹੂਗੀ। ਇਹਨੂੰ ਹੁਣ ਰੋਕਿਆ ਨਹੀਂ ਜਾਊਗਾ ਤਾਂ ਕਿ ਲੋਕਾਂ ਨੂੰ ਵੀ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ, ਕਦੀ ਕੋਈ ਕੋਈ ਗਿਰ ਜਾਂਦਾ ਹੈ, ਕੋਈ ਲੰਘਣ ਨੂੰ ਜਗ੍ਹਾ ਨਹੀਂ ਲੱਭਦੀ, ਕਦੀ ਕੁਛ, ਕਦੀ ਕੁਛ, ਇਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਹੈ, ਇਹ ਹੁਣ ਸੋਲਵ ਕਰਨੀਆਂ ਪੈਂਦੀਆਂ।
ਸਰ, ਕਿਸ ਤਰ੍ਹਾਂ ਦੇ ਜਿਹੜੀ ਬਾਜ਼ਾਰ ਹੈ, ਹਰਿਆਣਾ ਬਾਜ਼ਾਰ ਕਾਫੀ ਜਿਹੜਾ ਭੀੜ ਭੜੱਕੇ ਵਾਲਾ ਬਾਜ਼ਾਰ ਹੈ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਪਰ ਤੁਹਾਡੇ ਆਉਣ ਤੋਂ ਕੁਝ ਹੀ ਸਮਾਂ ਪਹਿਲਾਂ ਬਾਜ਼ਾਰ ਖਾਲੀ, ਇਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲ ਜਾਂਦੀ ਕਿਸੇ ਤਰ੍ਹਾਂ ਦੀ?
ਹਾਂਜੀ। ਇਹਨਾਂ ਨੂੰ ਇਨਫੋਰਮੇਸ਼ਨ ਤਾਂ ਮਿਲਦੀ ਜਦੋਂ ਅਸੀਂ ਉੱਥੋਂ ਚੱਲਦੇ ਹਾਂ, ਕਾਰਵਾਈ ਕਰਦੇ ਹਾਂ। ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ। ਜਦੋਂ ਕਾਰਵਾਈ ਸਾਡੀ ਜੋਤੀ ਚੌਂਕ ਤੋਂ ਸ਼ੁਰੂ ਹੁੰਦੀ ਹੈ, ਮਲਕੀ ਭਵਾਨੀ ਚੌਂਕ ਤੋਂ ਸ਼ੁਰੂ ਹੁੰਦੀ ਹੈ, ਉੱਥੋਂ ਹੀ ਇਹਨਾਂ ਨੂੰ ਪਤਾ ਲੱਗ ਜਾਂਦਾ। ਇਹ ਫਿਰ ਆਪਣਾ ਸਮਾਨ ਪਹਿਲਾਂ ਹੀ ਕੱਟ ਜਾਂਦੇ ਆ। ਬਟ ਅਸੀਂ ਇਸ ਸਿਸਟਮ ਨੂੰ ਥੋੜ੍ਹਾ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਚਲਾਨ ਅਸੀਂ ਕੱਟੀਏ, ਚਲਾਨ ਸਿੱਧੇ ਕੋਰਟ 'ਚ ਭੇਜੀਏ, ਉੱਥੇ ਹੀ ਜੁਰਮਾਨਾ ਹੋਵੇ।
ਇਹਨਾਂ ਦਾ ਕੋਈ ਪੱਕਾ ਇਲਾਜ ਹੋ ਸਕਦਾ? ਕਿਉਂਕਿ ਤੁਹਾਡੇ ਜਾਣ ਤੋਂ ਕੁਝ ਹੀ ਸਮਾਂ ਬਾਅਦ ਫਿਰ ਉਹੀ ਪੋਜੀਸ਼ਨ ਹੋਈ ਨਹੀਂ।
ਇਹੀ ਹੈ ਪੱਕਾ ਇਹਨਾਂ ਨੂੰ। ਨਹੀਂ, ਇਹੀ ਇਹਦਾ ਪੱਕਾ ਇਲਾਜ ਹੈ ਵੀ ਜਿਹੜਾ ਚਲਾਨ ਦਾ ਅਮਾਉਂਟ ਆ, ਉਹਦੀ ਵਧਾਈ ਜਾਵੇ ਤਾਂ ਕਿ ਇਹਨਾਂ ਨੂੰ ਵੀ ਪਤਾ ਲੱਗੇ ਵੀ ਚਲਾਨ ਜਿਹੜੇ ਭੁਗਤਣੇ ਆ, ਇਹ ਕਿੱਦਾਂ ਭੁਗਤਣੇ ਆ।
ਜੀ। ਅੱਜ ਕੋਈ ਚਲਾਨ ਕੱਟ?
ਹਾਂਜੀ, ਨਹੀਂ, ਅੱਜ ਨਹੀਂ ਕੋਈ ਚਲਾਨ ਕੱਟਿਆ। ਅਸੀਂ ਇਹਦੀ ਅਮਾਉਂਟ ਨੂੰ ਥੋੜ੍ਹਾ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਇਸ ਨੂੰ ਪਤਾ ਤਾਂ ਲੱਗੇ ਵੀ ਚਲਾਨ ਕੱਟਿਆ।
ਇਹ ਕਦੋਂ ਤੋਂ ਕਾਰਵਾਈ ਸ਼ੁਰੂ ਹੋ ਗਈ ਹੈ ਵਾਲੀ?
ਇਹ ਬਹੁਤ ਜਲਦੀ ਸ਼ੁਰੂ ਹੋ ਜਾਣੀ ਹੈ। ਸਾਡੀ ਗੱਲ ਚੱਲਦੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਚੱਲਦੀ ਹੈ ਤੇ ਉਹਨਾਂ ਨਾਲ ਵੀ ਗੱਲ ਚੱਲਦੀ ਹੈ। ਤੁਹਾਨੂੰ ਜਿਹਨਾਂ ਤਾਂ ਗੱਲ ਹੋਈ ਗਈ ਹੈ, ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਅਸੀਂ ਡੀਸੀ ਸਾਹਿਬ ਨਾਲ ਗੱਲ ਕਰਕੇ ਇਹਨੂੰ ਥੋੜ੍ਹਾ ਅਮੈਂਡਮੈਂਟ ਕਰ ਦਿੰਦੇ ਹਾਂ।